ਲੈ ਵੀ ਦੋਸਤੋ, ਜਿੰਨਾ ਮੇਰੇ ਭਰਾਵਾਂ ਤੋਂ ਪੈਸੇ ਸਾਂਭਦੇ ਨਹੀਂ, ਵੀ ਪੈਸੇ ਤਾਂ ਕਮਾ ਲੈਂਦੇ ਨੇ, ਉਹਨਾਂ ਤੋਂ ਸਾਂਭਦੇ ਨਹੀਂ, ਉਹ ਸਾਂਭਣ ਦਾ ਤਰੀਕਾ ਲੈ ਕੇ ਆਏ ਆ ਸਸਤੇ ਜੇ ਭਾਅ ਦੇ ਵਿੱਚ। ਕੀ ਕਰਨਾ, ਜਿਵੇਂ ਤੁਸੀਂ ਦਿਹਾੜੀ ਦਾ 500 ਰੁਪਇਆ ਕਮਾ ਲਿਆ, ਇਹਦੇ ਵਿੱਚ ਸਿੱਟ ਦਿਓ। ਸਿਲੰਡਰ ਆ, ਊਂ ਤਾਂ 800 ਦਾ ਹੋਇਆ ਪਿਆ, ਬਾਈ ਹੁਣੀ ਸਸਤੇ ਹੀ ਦੇਈ ਜਾਂਦੇ ਨੇ। ਸਾਰੀ ਗੱਲਬਾਤ ਕਰਦੇ ਆ, ਕਿੱਥੇ ਖੜੇ ਆ, ਕੀ ਗੱਲਬਾਤ ਆ। ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਆਸੇ-ਪਾਸੇ ਮਾਰ ਦੇ। ਤੇ ਬਾਈ ਹੋਰ ਕੀ ਹਾਲ ਨੇ?
ਠੀਕ ਹੈ ਭਰਾ ਜੀ, ਵਧੀਆ ਜੀ।
ਤੇ ਲੈ ਵੀ ਮਿੱਤਰੋ, ਆਪਾਂ ਬਾਈ ਕਮਲ ਕੋਲੇ ਆਏ ਆ। ਐਡਰੈਸ ਬਾਈ ਆਪਾਂ ਨੂੰ ਦੱਸੂ। ਬਾਈ ਐਡਰੈਸ ਦੱਸ ਦੇ ਸਭ ਤੋਂ ਪਹਿਲਾਂ।
ਪਿੰਡ ਰੋੜੀ ਹੈ ਜੀ, ਜ਼ਿਲ੍ਹਾ ਸਰਸਾ ਜੀ, ਹਰਿਆਣੇ ਦੇ ਵਿੱਚ, ਲਾਗੇ ਸਰਦੂਲਗੜ੍ਹ ਦੇ ਨਜ਼ਦੀਕ ਪਿੰਡ ਹੈ ਜੀ ਇਹ ਸਾਡਾ।
ਤੇ ਠੀਕ ਹੈ, ਤੇ ਬਾਈ ਹੁਣੀ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ।
ਹਾਂਜੀ
ਜਿਹੜੀ ਆਈਟਮ ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋ, ਇਹ ਤਾਂ ਮਿਲਣੀ ਮਿਲਣੀ ਆ। ਬਾਈ ਹੁਣੀ ਦਾ ਮੇਨ ਕੰਮ ਕੀ ਆ? ਜਿਵੇਂ ਆਪਣਾ ਖੇਤਾਂ ਦੇ ਵਿੱਚ ਘਰ ਆਗਾ, ਪਾਣੀ ਦਾ ਨਿਕਾਸ ਹੈ ਨਹੀਂ, ਜਾਂ ਆਪਣਾ ਪਿੰਡ ਦੇ ਵਿੱਚ ਘਰ ਆ, ਨਾਲੀਆਂ ਬੰਦ ਹੋ ਜਾਂਦੀਆਂ ਨੇ, ਉੱਥੇ ਵੀ ਆਪਣੇ ਪਾਣੀ ਦਾ ਨਿਕਾਸ ਹੈ ਨਹੀਂ, ਨਾਲੀਆਂ ਬੰਦ ਹੋ ਗਈਆਂ, ਤਾਂ ਉਹਦਾ ਇਲਾਜ ਬਾਈ ਹੁਣੀ ਕਰਦੇ ਨੇ।
ਹਾਂਜੀ ਹਾਂਜੀ।
ਬਾਈ ਇਲਾਜ ਕਿਵੇਂ ਕਰਦੇ ਹੋ?
ਲਾ ਜੀ, ਅਸੀਂ ਆ ਡੱਗ ਲਾਉਂਦੇ ਆ ਜੀ, ਕੜਿਆਂ ਵਾਲੇ ਡੱਗ ਹੀ ਵੱਜਦੇ ਆਪਣੇ।
ਅੱਛਾ ਬਾਈ, ਡੱਗ ਤਾਂ ਯਾਰ ਹਰੇਕ ਹੀ ਲਾਈ ਜਾਂਦਾ।
ਨਹੀਂ ਵੀਰੇ, ਡੱਗ ਉਹਨਾਂ ਨੂੰ ਅਲੱਗ ਡੱਗ ਆ ਜੀ ਇਹ।
ਅੱਛਾ
ਉਹ ਆਪਾਂ ਜਾਣੀ ਕਿ ਇੱਟਾਂ ਦੇ ਬਣਾਉਂਦੇ ਆ ਤਿੰਨ ਡੱਗ ਜੀ, ਉਹਦੇ ਵਾਸਤੇ ਕੱਚੀ ਖੂਹੀ ਪਟਵਾਉਂਦੇ ਆਪਾਂ, ਉਹਦੀਆਂ ਢਿੱਗਾਂ ਡਿੱਗ ਪੈਂਦੀਆਂ, ਨੁਕਸਾਨ ਤਾਂ ਉਹੀ ਹੈ ਮਕਾਨਾਂ ਨੂੰ ਜੀ।
ਠੀਕ ਹੈ, ਹਾਂ
ਇਹ ਜਦੋਂ ਅਸੀਂ ਪਾ ਦਿੰਦੇ ਉਹਦੇ ਡੱਗਾਂ ਦੀ ਲੋੜ ਨਹੀਂ ਜੀ ਤਿੰਨ ਦੀ ਜੀ, ਸਿੱਧੇ ਆ ਡੱਗ ਪਟਵਾਓ ਜੀ, ਫੁੱਲ ਗਾਰੰਟੀ ਹੈ ਸਾਡੀ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਖੂਹੀ ਵੀ ਤੁਸੀਂ ਪੱਟੋਗੇ, ਆਹ ਕੜੇ ਵੀ ਤੁਸੀਂ ਪਾਓਗੇ, ਪੂਰਾ ਤਾਮਾ ਜਾਮਾ ਸੈੱਟ ਕਰਕੇ ਆਉਂਗੇ,
ਫੁੱਲ ਓਕੇ ਕੰਮ ਕਰਕੇ ਦੇਵਾਂਗੇ ਜੀ ਸਾਰੇ ਨੱਕੀ ਜੀ,
ਪਾਣੀ ਨਾ ਗੇਟਾਂ 'ਚ ਖੜਦਾ ਰਹਿ ਜੇ ਕਿਸੇ ਦੇ।
ਸਾਡੀ ਜ਼ਿੰਮੇਵਾਰੀ ਹੈ ਜੀ।
ਤੇ ਕੀ ਰੇਟ ਰੂਟ ਇਹਦਾ?
ਇਹ 11,500 ਰੁਪਏ ਵੀਰੇ ਇਹਦਾ।
ਅੱਛਾ, 11,500 ਰੁਪਿਆ, ਵਿੱਚ ਹੀ ਤੁਸੀਂ ਟੋਆ ਪੱਟਣਾ, ਵਿੱਚ ਹੀ ਤੁਹਾਡਾ ਮਟੀਰੀਅਲ ਆ, ਵਿੱਚ ਹੀ ਤੁਸੀਂ ਲਾ ਕੇ ਆਉਣਾ, ਉੱਪਰਲਾ ਲੈਟਰ ਲਾ ਕੇ।
ਹਾਂਜੀ ਹਾਂ, ਵਿੱਚੇ ਲਾ ਕੇ ਦੇਵਾਂ। ਹਾਂ ਹਾਂ, ਲੈਟਰ ਲਾ ਕੇ ਦੇਵਾਂਗੇ ਉਤਲਾ ਜੀ।
ਤੇ ਕਿੰਨੇ ਕੁ ਟਾਈਮ ਦਾ ਕੰਮ ਹੁੰਦਾ ਇਹ?
ਹਾਂਜੀ ਹਾਂਜੀ। ਇਹ ਇੱਕ ਦਿਨ ਦਾ ਹੁੰਦਾ ਜੀ।
ਇੱਕ ਦਿਨ ਦਾ।
ਹਾਂਜੀ
ਤੇ ਬਈ ਇਹਦੇ ਬਿੰਨੇ ਦੇ ਯਾਰ ਸਾਰੇ ਪੰਜਾਬ ਦੇ ਲੋਕ ਔਖੇ ਨੇ, ਸਾਰੇ ਪੰਜਾਬ ਦੇ ਵਿੱਚ ਹੀ ਡਿਲੀਵਰੀ ਆ।
ਹਾਂਜੀ ਹਾਂਜੀ ਹਾਂਜੀ, ਕਿਤੇ ਮਰਜੀ।
ਤੇ ਲੈ ਵੀ ਦੋਸਤੋ, ਬਾਈ ਹੁਣੀ ਦਾ ਕੰਮ ਆ, ਜਿਵੇਂ ਮੈਂ ਦੱਸਤਾ ਵੀ ਪਾਣੀ ਦੀ ਸਮੱਸਿਆ ਬਹੁਤ ਆਉਂਦੀ ਸੀ, ਉਹ ਬਾਈ ਹੁਣੀ ਸਮੱਸਿਆ ਨੂੰ ਦੂਰ ਕਰ ਦੇਣਗੇ ਤੇ ਆਂਢ ਗੁਆਂਢ ਦੇ ਨਾਲ ਤੁਹਾਡਾ ਝਗੜਾ ਵੀ ਖਤਮ ਕਰ ਦੇਣਗੇ। 11,500 ਰੁਪਈਆ ਇਹਦਾ ਰੇਟ ਰੱਖਿਆ ਹੋਇਆ ਬਾਈ ਹੁਣੀ ਦਾ। ਜਿਹੜਾ ਟਰਾਂਸਪੋਰਟ ਦਾ ਖਰਚਾ ਉਹ ਅਲੱਗ ਆ। ਸਕਰੀਨ ਤੇ ਬਾਈ ਹੁਣੀ ਦਾ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਹੋਰ ਦੂਜੇ ਨੰਬਰ ਤੇ ਹੁਣ ਮੇਰੇ ਕਿਸਾਨ ਭਰਾਵਾਂ ਲਈ ਲੈ ਕੇ ਆ ਗਏ, ਜਿੰਨਾ ਮੇਰੇ ਕਿਸਾਨ ਭਰਾਵਾਂ ਨੂੰ ਅੱਗੇ ਕਹੀਆਂ ਚੱਕ ਕੇ ਲੱਕ ਦੁਖਣ ਲਾ ਲੈਂਦੇ ਸੀ, ਨੱਕਾ ਹੀ ਨਹੀਂ ਬੰਦ ਹੁੰਦਾ ਸੀ। ਬਾਈ ਹੁਣਾਂ ਨੇ ਪੱਕਾ ਇਲਾਜ ਕਰਤਾ। ਕਮਲ ਆ ਜਾ, ਮੈਨੂੰ ਦੱਸ ਦੇ ਵੀਰੇ, ਇਹ ਕੱਚੇ ਖਾਲਾਂ ਦੇ ਨੱਕੇ ਨੇ, ਇੱਕ ਵਾਰੀ ਲੱਗ ਗਿਆ
ਹਾਂਜੀ ਹਾਂਜੀ। ਮੁੜ ਕੇ ਬੇਚੈਨ ਹੋ ਜੂ ਜੀ, ਕਹੀ ਚੱਕ ਕਹੀ ਭੁੱਲ ਜੀ ਲਿਜਾਣੀ ਜੀ।
ਕਹੀ ਭੁੱਲ ਜਾਓ। ਲੈ ਵੀ ਮਿੱਤਰੋ, ਕਹੀ ਨਹੀਂ ਤੁਸੀਂ ਚੱਕਣੀ ਜੇ ਤੁਸੀਂ ਬਾਈ ਹੁਣੀਆਂ ਤੋਂ ਨੱਕਾ ਲੈ ਗਏ।
ਹਾਂਜੀ
ਆਉਣਾ ਕਿੱਥੇ ਆ? ਰੋੜੀ ਸਰਸੇ ਦੇ ਕੋਲੇ ਆ। ਜੇ ਤੁਸੀਂ ਪੰਜ ਚਾਰ ਘਰ ਇਕੱਠੇ ਆਰਡਰ ਕਰਦੇ ਹੋ, ਮਤਲਬ ਕਿ 15-20 ਨੱਕੇ, ਡਿਲੀਵਰੀ ਕਰ ਦੋਗੇ?
ਹਾਂਜੀ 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 ਹਾਂਜੀ, ਕਰਦਾ ਜੀ।
ਬਾਈ ਹੁਣੀਆਂ ਨਾਲ ਤੁਸੀਂ ਰੇਟ ਰੂਟ ਕਰਕੇ ਆਪਦੀ ਇਹ ਨੱਕੇ ਵੀ ਲੈ ਸਕਦੇ ਹੋ। ਇੱਕ ਬਾਈ ਯਾਰ ਸਾਡੇ ਤਾਂ ਬਾਈ ਪਸ਼ੂ ਬਹੁਤ ਆਉਂਦੇ ਨੇ ਯਾਰ,
ਪਸ਼ੂਆਂ ਵਾਸਤੇ ਹੈਗਾ ਇਲਾਜ ਜੀ ਆਪਣੇ ਕੋਲੇ ਜੀ।
ਨਾ ਕਿਵੇਂ ਕਰ ਦੇਗਾ? ਪਸ਼ੂ ਫੜ ਕੇ ਲਿਆਵੇਂਗਾ?
ਨਹੀਂ ਜੀ, ਆਹ ਖੰਭੇ ਬਣਾਏ ਹੋਏ ਆ ਜੀ ਆਪਣੇ।
ਅੱਛਾ, ਖੰਭੇ ਬਣਾਏ ਵੇ ਨੇ।
ਹਾਂਜੀ ਹਾਂਜੀ, ਪਸ਼ੂਆਂ ਵਾਸਤੇ ਆਹ ਖੰਭੇ ਬਣਾਏ ਹੋਏ ਆ ਜੀ ਬਾੜ ਵਾਸਤੇ।
ਅੱਛਾ ਫਿਰ ਮੇਰੀ ਗੱਲ ਸੁਣ ਬਾਈ, ਖੰਭੇ ਤਾਂ ਮੈਂ ਪਹਿਲਾਂ ਵੀ ਬਣਾਏ ਸੀ ਘਰੇ, ਉਹ ਤਾਂ ਦੂਜੇ ਦਿਨ ਟੁੱਟ ਜਾਂਦੇ ਆ।
ਵੀਰੇ, ਫੁੱਲ ਗਾਰੰਟੀ, ਇੱਥੇ ਛੱਡ ਜੀ।
ਅੱਛਾ।
ਹਾਂ।
ਆਹ ਖੰਭੇ ਕਿੰਨੇ ਲੈਂਥ ਹੈ ਇਹਦੀ?
ਇਹ 7 ਫੁੱਟ ਦਾ ਜੀ।
ਅੱਛਾ, ਤੇ ਤੀਰੀ ਤਾਰ ਲੱਗ ਜੂ?
ਹਾਂਜੀ।
ਮੇਰੇ ਪਸ਼ੂ ਬਾਹਾਂ 'ਚ ਨਾ ਵੜਨ?
ਸਾਡੀ ਜ਼ਿੰਮੇਵਾਰੀ ਹੈ ਜੀ, ਪਸ਼ੂ ਵੜ ਜਾਣ ਬਾਣ ਜੀ।
ਪੂਰੀ ਪੱਕੀ ਆ?
ਫੁੱਲ ਗਾਰੰਟੀ ਹੈ ਜੀ।
ਜਿਵੇਂ ਹੁਣ ਦੋ ਤਿੰਨ ਪਸ਼ੂ ਆ ਗਏ, ਧੱਫਾ ਜਿਹਾ ਮਾਰਨ, ਟੁੱਟਦੇ ਤਾਂ ਨਹੀਂ?
ਉਸ ਮਰਜ਼ੀ ਵਿੱਚ ਵੱਜੀ ਜਾਣ ਜੀ, ਹੋਰ ਦੱਸੋ ਜੀ।
ਲੈ ਵੀ ਮਿੱਤਰੋ, ਇਹ ਤਾਂ ਬਾਈ ਹੁਣੀ ਪੱਕੇ ਕੰਮ ਲਾਈ ਜਾਂਦੇ, ਹਰੇਕ ਕੰਮ ਦੀ ਜ਼ਿੰਮੇਵਾਰੀ ਲਈ ਜਾਂਦੇ ਨੇ।
ਟੁੱਟ ਗਿਆ ਫੁੱਟ ਗਿਆ, ਇੱਥੇ ਸੁੱਟ ਕੇ ਜਾਏ ਜੀ।
ਅੱਛਾ।
ਚਾਰ ਬੰਦਿਆਂ ਨੂੰ ਪਤਾ ਵੀ ਲੱਗੇ ਜੀ ਚੀਜ਼ ਹੈ ਜੀ ਬਣਾਉਂਦੇ ਆ।
ਮੈਂ ਤਾਂ ਉਹਦੀ ਲਿਆਉਂ।
ਸਾਡੀ ਜ਼ਿੰਮੇਵਾਰੀ ਹੈ ਜੀ ਫੁੱਲ ਜੀ।
ਉਹ ਮਾੜਾ ਮਟੀਰੀਅਲ ਪਾਉਂਦੇ ਹੋਵੋਗੇ।
ਮਾੜਾ ਜੀ ਮਟੀਰੀਅਲ ਦੇਖੋ ਜੀ ਤੁਸੀਂ।
ਹਾਂ, ਮਟੀਰੀਅਲ ਦੱਸ ਫਿਰ।
ਹਾਂ, ਗਾਰੰਟੀ ਦਾ ਵਧੀਆ ਸੀਮੈਂਟ ਦੇਖੋ ਜੀ ਤੁਸੀਂ।
ਮਟੀਰੀਅਲ ਕਿਹੜਾ ਪਾਉਣੇ ਹੋ? ਆਹਾ ਮਟੀਰੀਅਲ?
ਹਾਂਜੀ ਹਾਂਜੀ, ਕ੍ਰੈਸ਼ਰ ਹੈ ਜੀ।
ਇਹ ਕਡੈਸਰ।
ਹਾਂਜੀ।
ਬਾਜਰੀ ਵੀ ਇੱਧਰ ਨਿਗਾਹ ਮਰਵਾ ਦੇ ਬਾਈ, ਇੱਕ ਨੰਬਰ ਬਾਜਰੀ ਆ, ਬਿਨਾਂ ਰੇਤੇ ਰੂਤੇ ਵਾਲੀ। ਸੀਮੈਂਟ ਸਮੁੰਟ ਵਧੀਆ ਵਰਤਦੇ ਹੋ?
ਫੁੱਲ ਜੀ ਵਧੀਆ, ਗੱਟਾ ਦੇਖ ਲਓ ਜੀ, ਆਜੋ।
ਲਓ ਵੀ, OPC ਦਾ ਸੀਮੈਂਟ ਵਰਤਦੇ ਹੋ?
ਹਾਂਜੀ।
ਤੇ ਬਾਈ ਹੋਰ ਆਪਾਂ ਚੁੱਲ੍ਹੇ ਚੌਂਕੇ ਸਾਰਾ ਕੁਝ ਨਿਬੇੜ ਦਿੰਨੇ ਆ?
ਹਾਂਜੀ ਹਾਂਜੀ, ਸਭ।
ਤੇ ਬਾਈ ਮੈਨੂੰ ਤਾਂ ਤੇਰੀ ਜਿਹੜੀ ਆਹ ਆਈਟਮ ਆ ਨਾ, ਇਹਨੇ ਦਿਲ ਮੋਹ ਲਿਆ ਯਾਰ, ਆਹ ਤਾਂ ਮੈਂ ਲੈ ਕੇ ਜਾਣੀ ਆ। ਹੋਰ ਕਿੰਨਾਂ ਨੇ ਮੰਗਾਉਣੀ ਆ ਬਾਈ ਹੁਣੀਆਂ ਨੂੰ ਆਰਡਰ ਕਰ ਲਿਓ, ਆਰਡਰ ਲੈ ਜਿਓ ਇੱਥੋਂ ਆ ਕੇ। ਤੇ ਆਹ ਕੜੇ ਬਾਈ ਇੱਥੇ ਹੁਣੀ ਐਂ ਬਣਾਉਂਦੇ ਨੇ ਆਹ ਸਾਂਚਿਆਂ ਰਾਹੀਂ। ਤੇ ਬਾਈ ਹੋਰ ਕੀ ਕਹਿਣਾ ਚਾਹੁੰਦਾ ਤੂੰ? ਹੋਰ ਗੱਲਬਾਤ ਕੀ ਕਹਿਣਾ ਚਾਹੁੰਦਾ?
ਬਸ ਵੀਰੇ, ਮੈਂ ਤਾਂ ਇਹੀ ਕਹਿਣਾ ਹੈ, ਆਪਦੇ ਲੜਾਈ ਪੜਾਈ ਤੋਂ ਬਚਾ ਕੇ ਜੀ, ਪਾਣੀ ਦੀ ਨਿਕਾਸ ਵਾਸਤੇ ਆਹ ਚੀਜ਼ ਲਵਾਓ, ਬਹੁਤ ਵਧੀਆ ਸੇਫਟੀ।
ਤੇ ਬਾਈ ਹੁਣੀਆਂ ਦੀ ਵੱਡੀ ਫੈਕਟਰੀ ਆ, ਕੈਮਰਾਮੈਨ ਨੇ ਤੁਹਾਨੂੰ ਦਿਖਾ ਵੀ ਦਿੱਤੀ ਹੋਣੀ ਆ। ਕੈਮਰਾਮੈਨ ਨੂੰ ਮੈਂ ਦੁਬਾਰੇ ਕਹਿ ਦੇਣਾ ਵੀ ਚਾਰੇ ਪਾਸੇ ਫੈਕਟਰੀ ਦੇ ਵਿੱਚ ਗੇੜਾ ਮਰਵਾ ਦੇ। ਪੂਰਾ ਤਾਮਾ ਜਾਮਾ ਬਾਈ ਹੁਣੀ ਦਾ ਸੈੱਟ ਆ, ਕੜੇ ਹੀ ਕੜੇ ਪਏ ਨੇ। ਰੇਟ ਵੀ ਬਾਈ ਹੁਣੀ ਦਾ ਜਾਇਜ਼ ਆ। ਮੈਂ ਵੀ ਦੋ ਤਿੰਨ ਵਾਰ ਜਦੋਂ ਮੈਂ ਖੂਹੀ ਪਟਾਈ ਸੀ, ਮੈਂ ਦੋ ਤਿੰਨ ਤੋਂ ਪੁੱਛਿਆ ਸੀ, ਮੈਥੋਂ 13,000 ਤੋਂ ਕਿਸੇ ਨੇ ਘੱਟ ਨਹੀਂ ਪੈਸਾ ਮੰਗਿਆ। ਬਾਈ ਹੁਣੀ ਕੰਮ ਕਰਦੇ ਨੇ ਸਿਰਫ 11,500 ਦੇ ਵਿੱਚ। ਜੇਕਰ ਤੁਸੀਂ ਇਹਨਾਂ ਤੋਂ ਟਰਾਂਸਪੋਰਟ ਦਾ ਖਰਚਾ ਇਹਨਾਂ ਦਾ ਅਲੱਗ ਹੈਗਾ, ਜੇ ਇਹਨਾਂ ਤੋਂ ਕੰਮ ਕਰਾਉਣੇ ਬਾਈ, ਟਰਾਂਸਪੋਰਟ ਦਾ ਖਰਚਾ ਕੈ ਰੁਪਏ ਕਿਲੋਮੀਟਰ ਆ?
ਉਹ ਜੋ ਵੀ ਰੇਟ ਚੱਲਦਾ ਜੀ ਕਿਰਾਏ ਦਾ ਜੀ।
ਠੀਕ ਹੈ।
ਹਾਂਜੀ।
ਗੱਡੀ ਤੁਸੀਂ ਤੁਹਾਡੀ ਆਪਦੀ ਹੋਊਗੀ?
ਹਾਂਜੀ, ਰੁਪਇਆ ਘੱਟ ਲਵਾਂਗੇ ਅਸੀਂ, ਵੱਧ ਨਹੀਂ ਲਵਾਂਗੇ।
ਠੀਕ ਹੈ।
ਹਾਂਜੀ।
ਗਾਹਕ ਨੇ ਕੀ ਕਰਨਾ, ਸਿਰਫ ਫੋਨ ਚੱਕਣਾ, ਤੁਹਾਨੂੰ ਫੋਨ ਮਾਰਨਾ ਵੀ ਆਹ ਲੋਕੇਸ਼ਨ ਤੇ ਆਹ ਚੀਜ਼ ਸਾਡੇ ਲਵੇ ਪਹੁੰਚਦੀ ਕਰ ਦਿਓ।
ਹਾਂਜੀ।
ਕਰ ਦੋਗੇ?
ਹਾਂਜੀ ਹਾਂਜੀ।
ਤੇ ਲੈ ਵੀ ਦਰਸ਼ਕੋ,
ਜੇ ਉਹਦੇ ਵਿੱਚ ਇਹ ਵੀ ਹੈਗਾ ਜੀ, ਜੇ ਕੋਈ ਤਿੰਨ ਖੂਹੀਆਂ ਦਾ, ਦੋ ਖੂਹੀਆਂ ਦਾ ਇਕੱਠਾ ਮਾਲ ਮੰਗਾਉਂਦਾ ਹੈ, ਉਹਦੇ ਵਿੱਚ ਹੋਰ ਵੀ ਸਸਤਾ ਪੈ ਜਾਂਦਾ ਕਿਰਾਇਆ ਜੀ ਉਹਨਾਂ ਨੂੰ।
ਠੀਕ ਹੈ, ਉਹ ਤਾਂ ਪੈਣਾ ਹੀ ਆ ਬਾਈ।
ਹਾਂਜੀ।
ਜਿਵੇਂ ਜਿੱਥੇ ਇੱਕ ਥਾਵੇਂ ਗੱਡੀ ਜਾਣੀ ਆ, ਉੱਥੇ ਗੱਡੀ ਨੇ ਤਾਂ ਜਾਣਾ ਹੀ ਆ।
ਡਬਲ ਵਗ ਹਾਂਜੀ, ਹਾਂਜੀ।
ਉਹਦੇ ਵਿੱਚ ਭਾਵੇਂ ਤੁਸੀਂ ਦੋ ਖੂਹੀਆਂ ਦਾ ਲਵਾ ਲਓ। ਵੀ ਮਤਲਬ ਕਿ ਜੇ ਯਾਰ ਤੁਸੀਂ ਨੱਕੇ ਵੀ ਲੈਣੇ ਆ, ਆਹ ਖੂਹੀਆਂ ਦਾ ਸਮਾਨ ਵੀ ਲੈਣਾ, ਦੋ ਤਿੰਨ ਘਰ ਇਕੱਠੇ ਰਲ ਕੇ ਤਾਂ ਵੀ ਕੰਮ ਕਰਵਾ ਸਕਦੇ ਹੋ।
ਹਾਂਜੀ, ਹਾਂਜੀ।
ਤੇ ਬਾਕੀ ਕਹਿੰਦਾ ਬਾਈ, ਕਹਿੰਦਾ ਜੇ ਤੁਸੀਂ ਇਹ ਦੋ ਤਿੰਨ ਘਰ ਇਕੱਠੇ ਕਰਕੇ ਲੈ ਲਏ ਤਾਂ ਰੇਟ ਦੇ ਵਿੱਚ ਵੀ ਮਾੜਾ ਮੋਟਾ ਇਜ਼ਾਫਾ ਕਰ ਦਾਂਗੇ।
ਹਾਂਜੀ, ਹੋ ਜੂ, ਹਾਂਜੀ, ਹਾਂਜੀ।
ਠੀਕ ਹੈ, ਤੇ ਲੈ ਵੀ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਈ ਹੁਣਾਂ ਨੂੰ ਕੰਮ ਦਿਓ। ਸਕਰੀਨ ਤੇ ਬਾਈ ਹੁਣਾਂ ਦਾ ਨੰਬਰ ਚੱਲ ਰਿਹਾ। ਧੰਨਵਾਦ।